ਲੋਕ ਗੀਤ Era ਚੈਨਲ ਨੂੰ ਦੇਖ ਰਹੇ ਸਾਡੇ ਪਿਆਰੇ ਸਰੋਤਿਓ, ਅੱਜ ਅਸੀਂ ਆਪਣੇ ਮੇਰੇ ਭਤੀਜੇ ਦੇ ਘਰ ਖੁਸ਼ੀਆਂ ਦੇ ਵਿੱਚ ਇਕੱਠੇ ਹੋਏ ਹਾਂ। ਅਹ ਸਾਡੀ ਬੀਬੀ ਨੇ ਪਹਿਲਾਂ ਤੁਹਾਡੇ ਸਾਹਮਣੇ ਸੁਹਾਗ ਜਿਹੜਾ ਨਜ਼ਰ ਕਰਾਂਗੇ ਚੈਨਲ ਦੀ ਪੇਸ਼ ਕਰੇ, ਬਿਲਕੁਲ ਨੈਚੁਰਲ ਅਸਲੀਅਤ ਨੈਚੁਰਲ ਚੀਜ਼ਾਂ। ਤੇ ਹੁਣ ਸਾਡੇ ਗੁਰਮੇਲ ਭਾਬੀ ਜੀ ਕੈਨੇਡਾ ਤੋਂ ਸਾਡੇ ਨਾਲ ਜੁੜ ਗਏ, ਕਹਿੰਦੇ ਸਾਰੇ ਟੱਬਰ ਇਕੱਠਾ ਹੋਇਆ ਪਿਆ ਤੇ ਮੈਂ ਤਾਂ ਆਪ ਕੁਝ ਬੋਲੀਆਂ ਪਾਉਣੀਆਂ। ਭਾਬੀ ਜੀ ਹੁਣ ਫੋਨ ਦੇ ਰਾਹੀਂ ਕੈਨੇਡਾ ਤੋਂ ਬੋਲੀਆਂ ਪਾਉਣਗੇ। ਚਲੋ ਭਾਬੀ ਜੀ, ਤੇ ਪਾਓ ਦੋ ਚਾਰ ਬੋਲੀਆਂ ਭਰਜਾਈ।
ਓਕੇ ਜੀ, ਓਕੇ। ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀਆਂ ਕੇਲੇ ਛੱਲੀਆਂ, ਬਾਹਰ ਵੇਖ ਚੌਧਰੀ ਨੂੰਹਾਂ ਮੇਲੇ ਚੱਲੀਆਂ, ਬਾਹਰ ਵੇਖ ਚੌਧਰੀ ਨੂੰਹਾਂ ਮੇਲੇ ਚੱਲੀਆਂ।
ਵੇਖ ਚੌਧਰੀ ਨੂੰਹਾਂ ਮੇਲੇ ਚੱਲੀਆਂ, ਵੇਖ ਚੌਧਰੀ ਵੇ ਨੂੰਹਾਂ ਮੇਲੇ ਚੱਲੀਆਂ, ਬਾਹਰ ਵੇਖ ਚੌਧਰੀ ਨੂੰਹਾਂ ਮੇਲੇ ਚੱਲੀਆਂ। ਦੇਖੋ, ਬਾਹਰ ਵਸ ਕੇ ਵੀ ਸਾਡੇ ਪੰਜਾਬੀ ਉਧਰ ਵੀ ਜਾ ਕੇ ਸਾਡਾ ਪੰਜਾਬੀ ਸੱਭਿਆਚਾਰ ਕਿੱਦਾਂ ਮਤਲਬ ਫੈਲਾ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਆਪਣੇ ਜਿਹੜੀ ਅ, ਵਿਰਸੇ ਦੀ ਚੀਜ਼ ਆ, ਜਿਹੜੇ ਵਿਰਸੇ ਦਾ ਰੰਗ ਉਹ ਸਾਡੇ ਉੱਤੇ ਉਦਾਂ ਹੀ ਚੜਿਆ ਰਹਿੰਦਾ। ਚਲੋ ਭਾਬੀ, ਹੋਰ ਪਾਓ ਸੋਹਣੀ ਜਿਹੀ ਬੋਲੀ। ਆ ਗਿਫਟ ਕਿਤੇ ਤਾਂ
ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ।
ਮਧਾਣੀਆਂ ਪੇਕੇ ਦੋਵੇਂ ਭੈਣਾਂ ਨੱਚੀ, ਸਹੁਰੇ ਨੱਚੀ ਦਰਾਣੀਆਂ ਜਠਾਣੀਆਂ। ਨੀ ਪੇਕੇ ਦੋਵੇਂ ਭੈਣਾਂ ਨੱਚੀ, ਸਹੁਰੇ ਨੱਚੀ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀ, ਸਹੁਰੇ ਨੱਚੀ ਦਰਾਣੀਆਂ। ਤੇ ਹੁਣ ਮਾਛੀਵਾੜੇ ਤਮਾਸ਼ਾ ਕਰ ਲਈਏ, ਹਨਾ ਭਾਬੀ? ਚਲੋ ਭਾਬੀ, ਮਾਛੀਵਾੜੇ ਤਮਾਸ਼ਾ ਕਰ ਲਈਏ।
ਚਲੋ ਚਲੋ।
ਹਾਂਜੀ।
ਹਾਂਜੀ, ਨਹੀਂ ਮਾਛੀਵਾੜੇ ਮਾਛੀਵਾੜੇ ਮੀਂਹ ਪੈਂਦਾ, ਮੇਰਾ ਭਿੱਜਿਆ ਵਰੀ ਦਾ ਲਹਿੰਗਾ।
ਕੀ ਕਹਿੰਦੇ?
ਬਹੁਤ ਸੋਹਣਾ ਤੇ ਉਹਦਾ ਮਾੜਾ ਨਾ।
ਨਾ ਮੁੰਡਿਆ ਤੂੰ ਖੇਤੀ ਕਰਦਾ, ਨਾ ਮੁੰਡਿਆ ਤੂੰ ਕੀ ਕਰਦਾ, ਨਾ ਕਰਦਾ ਏ ਹੱਟੀ ਤੇਰੀ ਬੈਲ ਬਟਮ ਨੇ ਪੱਟੀ ਬੈਲ ਬਟਮ।
ਤੇਰੀ ਬੈਗੀ ਨੇ ਬੈਗਲ ਨੇ ਪੱਟੀ ਬਤੇਰੀ ਬੈਗੀ ਨੇ, ਬੈਗਲ ਨੇ ਪੱਟੀ ਬਤੇਰੀ ਬੈਗੀ ਨੇ, ਬੈਗੀ ਨੇ ਮੈਂ ਪੱਟੀ ਬਤੇਰੀ ਬੈਗੀ ਨੇ, ਬੈਗੀ ਨੇ ਮੈਂ ਪੱਟੀ ਬਤੇਰੀ ਬੈਗੀ ਨੇ, ਬੈਗੀ ਨੇ ਮੈਂ ਪੱਟੀ
ਬਤੇਰੀ ਬੈਗੀ ਨੇ। ਇਹ ਚਲੋ ਹੁਣ ਆਪਾਂ ਥੋੜਾ ਬਹੁਤਾ ਨੱਚ ਨੁੱਚ ਵੀ ਲਓ, ਗਿੱਧਾ ਤਾਂ
ਨੀ ਮਾ
ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਸੋਟਾ, ਬਾਬਲੇ ਨੇ ਬਾਹਰ ਟੋਲਿਆ, ਮੇਰੀ
ਬਹੁਤ ਪਾ ਲਿਆ, ਹੁਣ ਕੋਈ ਡਾਂਸ ਕਰ ਲਓ।
ਨੀ ਮੇਰੇ ਗੁੱਤ ਦੇ ਪਰਾਂ ਦੇ ਨਾਲ ਛੋਟਾ ਨੀ ਬਾਬਲੇ ਨੇ ਬਾਹਰ ਟੋਲਿਆ,
ਗੁੱਤ ਦੇ ਪਰਾਂਦੇ ਨਾਲ ਸੋਟਾ, ਬਾਬਲੇ ਨੇ ਬਾਹਰ ਟੋਲਿਆ।
ਮੇਰੀ
ਗੁੱਤ ਦੇ ਪਰਾਂ ਦੇ ਨਾਲ ਛੋਟਾ ਨੀ ਬਾਬਲੇ ਨੇ ਬਾਹਰ ਟੋਲਿਆ।
ਮੇਰੇ ਪਰ ਛੋਟਾ
ਨੀ ਵਾਰੀ ਵਰਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਨੀ ਖੱਟ ਕੇ ਲਿਆਂਦਾ ਫੀਤਾ, ਨੀ ਮਾਈ ਮੇਰਾ ਨਿੱਕਾ ਜਿਹਾ, ਖਿੱਚ ਕੇ ਬਰਾਬਰ ਕੀਤਾ ਨੀ ਮਾਈ ਮੇਰਾ ਨਿੱਕਾ ਜਿਹਾ, ਖਿੱਚ ਕੇ ਬਰਾਬਰ ਕੀਤਾ ਨੀ ਨਿੱਕਾ ਜਿਹਾ, ਖਿੱਚ ਕੇ।
ਖੱਟ ਕੇ ਲਿਆਂਦਾ ਫੀਤ ਫੀਤੀਆ ਜੀ, ਮੈਂ ਚੱਲਦਾ ਸੜਕ ਤੇ ਫੀਤ ਫੀਤੀਆ ਜੀ, ਉੱਤੇ ਫੀਤ ਫੀਤੀਆ।
ਪਾਓ ਦੁਬਾਰਾ ਪਾਇਓ।
ਕੀ ਕਿਹਾ?
ਵਾਹਿਗੁਰੂ।
ਵਾਪਸ ਪਾਇਓ।
ਚਲੋ, ਮਾਛੀਵਾੜੇ ਵਾਲਾ ਕਰ ਮਨਿੰਦਰ।
ਮਾਏ ਨੀ ਮੈਨੂੰ ਚੂੜੀਆਂ, ਮਾਏ ਨੀ ਮੈਨੂੰ ਚੂੜੀਆਂ ਚੜਾ ਦੇ, ਚੂੜੀਆਂ ਚੜਾ ਦੇ ਸਿਲਕ ਦੀਆਂ, ਛੱਡ ਜਾਣੀਆਂ ਸਹੇਲੀਆਂ ਦਿਲ ਦੀਆਂ, ਛੱਡ ਜਾਣੀਆਂ ਸਹੇਲੀਆਂ।
ਛੱਡ ਜਾਣੀਆਂ ਸਹੇਲੀਆਂ ਛੱਡ ਜਾਣੀਆਂ ਸਹੇਲੀਆਂ, ਛੱਡ ਜਾਣੀਆਂ ਸਹੇਲੀਆਂ। ਮਾਏ ਨੀ ਮੈਨੂੰ ਚੂੜੀਆਂ ਚੜਾ ਦੇ, ਮਾਏ ਨੀ ਮੈਨੂੰ ਚੂੜੀਆਂ ਚੜਾ ਦੇ, ਚੂੜੀਆਂ ਚੜਾ ਦੇ ਸਿਲਕ ਦੀਆਂ ਨੀ ਛੱਡ।
ਇਹਦੇ ਨੈੱਟ ਨਹੀਂ ਚੱਲਦਾ ਤੁਹਾਡਾ।
ਬਹੁਤ ਖੁਸ਼ ਹੁੰਦੇ ਆ ਸਾਡੇ ਮਾਮਾ ਮਾਸੀਆਂ, ਭੂਆ ਚਾਚੀਆਂ ਤਾਈਆਂ ਨੱਚਣ ਸਾਡੀਆਂ ਮਾਮੀਆਂ। ਪਰ ਬਸ ਇਹ ਆ ਕਿ ਚੱਲ ਇਹ ਤਾਂ ਹੁਣ ਬੋਲੀਆਂ ਬਣੀਆਂ ਹੋਈਆਂ ਨੇ, ਆਪਾਂ ਉਹ ਕਰੀ ਜਾਂਦੇ ਚੋਚਲੇ ਹਨਾ। ਕਲਯੁਗ
ਆਇਆ ਕੁੜੀ ਗਿੱਧੇ ਅੱਜ ਨੱਚਦੀ, ਆਇਆ ਕੁੜੀ ਗਿੱਧੇ ਅੱਜ ਨੱਚਦੀ,
ਕਲਯੁਗ ਆਇਆ ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਵਾਲਾ
ਕਾਲਾ ਜ਼ੋਰ ਸੀ ਵੇ
ਬਿਜਲੀ ਵਰਗਾ ਬੋਰ ਸੀ ਵੇ ਜ਼ਾਲਮਾ, ਬਿਜਲੀ ਵਰਗਾ ਬੋਰ ਸੀ ਵੇ ਜ਼ਾਲਮਾ। ਮੈਂ ਤੂੰ ਗੜ ਪਾ ਮੈਂ ਡੋਰ ਸੀ ਵੇ ਜ਼ਾਲਮਾ, ਤੂੰ ਗੜ ਪਾ ਮੈਂ ਡੋਰ ਸੀ ਵੇ ਜ਼ਾਲਮਾ। ਜਦੋਂ ਮੈਂ ਡੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ, ਤੁਹਾਡਾ ਬਾਪੂ ਚਾ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ, ਤੂੰ ਸਾਈਕਲ ਤੇ ਮੈਂ ਟੱਲੀ ਸੀ ਵੇ ਜ਼ਾਲਮਾ।
ਲੜਵਾ ਮੈਂ
ਜਦੋਂ ਜਵਾਨੀ ਚੜ੍ਹਦੀ ਸੀ ਵੇ ਮਾਈ ਉੱਡਣਾ ਨਾਗ ਫਣ ਲੜਦੀ ਸੀ, ਵੇ ਮਾਈ ਉੱਡਣਾ ਨਾਗ ਫਣ ਲੜਦੀ ਸੀ, ਵੇ ਮਾਈ ਉੱਡਣਾ ਨਾਗ ਫਣ ਲੜਦੀ ਸੀ। ਤਨਾ ਹੁਣ ਤੇ ਜਵਾਨੀ ਟਲ ਗਈ, ਤਨਾ ਹੁਣ ਤੇ ਜਵਾਨੀ ਟਲ ਗਈ ਆ, ਵੇ ਮੈਂ ਹੱਥ ਵਿੱਚ ਖੂੰਡੀ ਫੜ ਲਈ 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 ਆ। ਵੇ ਮੈਂ ਹੁਣ ਵੀ ਯੋਗਾ ਕਰਦੀ ਆ, ਵੇ ਮੈਂ ਹੁਣ ਵੀ ਯੋਗਾ ਕਰਦੀ ਆ, ਤੋਤੋਂ ਛੇਤੀ ਪੌੜੀ ਚੜ੍ਹਦੀ ਆ, ਤੋਤੋਂ ਛੇਤੀ ਪੌੜੀ ਚੜ੍ਹਦੀ ਆ, ਜੇ ਮੈਂ ਭੱਜ ਭੱਜ ਪੌੜੀ ਚੜ੍ਹਦੀ ਆ, ਜੇ ਮੈਂ ਭੱਜ ਭੱਜ ਪੌੜੀ ਚੜ੍ਹਦੀ ਆ। ਚੱਲ ਕੁੜੇ ਨਰਿੰਦਰ, ਹੁਣ ਉਹ ਕਰ ਲੈ ਮਾਛੀ ਵਾਲੇ ਨਹੀਂ ਭਾਈ।
ਚਲਾ ਚਲਾ।
ਬਹਿ ਜਾਓ ਤੁਸੀਂ ਬੀਬੀ। ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ? ਨੀ ਸੱਸ ਦੀ ਨਾ ਨਿੰਦਿਆ ਕਰੋ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ। ਸੱਸ ਦੀ ਨਾ ਨਿੰਦਿਆ ਕਰੋ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ।
ਉਹਦੇ ਪਿੱਛੇ ਫਸ ਗਿਆ ਹੁਣ।